ਜੰਡਿਆਲਾ ਦੇ ਬਾਲਮੀਕੀ ਚੌਂਕ ਵਿੱਚ ਦਿਨ ਦਿਹਾੜੇ ਸੋਨੂ ਜੁਐਲਰਜ਼ ਦੀ ਦੁਕਾਨ ਤੇ ਤਾਬੜਤੋੜ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਤੇ ਲਗਭਗ ਪੰਜ ਗੋਲੀਆਂ ਚਲਾਈਆਂ। ਘਟਨਾ ਸਮੇਂ ਦੁਕਾਨ ਦੇ ਮਾਲਿਕ ਅਤੇ ਉਸ ਦੀ ਪਤਨੀ ਅੰਦਰ ਮੌਜੂਦ ਸਨ। ਗੋਲੀਆਂ ਚੱਲਦੀ ਦੇਖ ਦੋਵੇਂ ਜ਼ਮੀਨ ਤੇ ਲੇਟ ਕੇ ਆਪਣੀ ਜਾਨ ਬਚਾਉਣ ਵਿੱਚ ਕਾਮਯਾਬ ਰਹੇ। ਇੱਕ ਚੀਜ਼ ਦੁਕਾਨਦਾਰ ਦੀ ਪਤਨੀ ਦੀ ਛਾਤੀ ਨਾਲ ਟਕਰਾਈ, ਜਿਸ ਨਾਲ ਉਹ ਡਿੱਗ ਪਈ, ਪਰ ਖੁਸ਼ਕਿਸਮਤੀ ਰਹੀ ਕਿ ਗੋਲੀ ਨਹੀਂ ਲੱਗੀ। ਇਸ ਘਟਨਾ ਤੋਂ ਬਾਅਦ ਬਾਜ਼ਾਰ ਦੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਦੀ ਮੰਗ ਕਰਦੇ ਹੋਏ ਸਰਕਾਰ ਉੱਤੇ ਸਵਾਲ ਚੁੱਕੇ ਹਨ। ਸੋਨੂ ਜੁਐਲਰਜ਼ ਦੇ ਮਾਲਿਕ ਨੇ ਦੱਸਿਆ ਕਿ ਉਹਨਾਂ ਨੂੰ ਪਹਿਲਾਂ ਕਦੇ ਕੋਈ ਧਮਕੀ ਜਾਂ ਫਿਰੌਤੀ ਦੀ ਕਾਲ ਨਹੀਂ ਆਈ। ਅਚਾਨਕ ਹੋਇਆ ਇਹ ਮਾਮਲਾ ਕਿਸੇ ਰੰਜਿਸ਼ ਵੱਲ ਇਸ਼ਾਰਾ ਕਰਦਾ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਮੌਕੇ ਤੇ ਪਹੁੰਚੇ ਜੰਡਿਆਲਾ ਦੇ ਪੁਲਿਸ ਅਧਿਕਾਰੀ ਜੋਗਿੰਦਰ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਗੋਲਡ ਦਾ ਸਮਾਨ ਖਿਲਰਿਆ ਹੋਇਆ ਸੀ, ਕਸਟਮਰ ਸੀਗਾ ਸਾਡੇ ਕੋਲੋਂ। ਤੇ ਮੈਂ ਤੇ ਉਸ ਤਰ੍ਹਾਂ ਮੂੰਹ ਕਰਕੇ ਬੈਠੀ ਹਾਂ ਆਪਣੀ, ਤੇ ਮੈਂ ਇਸ ਤਰ੍ਹਾਂ ਫੇਸ ਘੁਮਾਇਆ ਤੇ ਮੇਰੇ ਜਿਵੇਂ ਚੀਜ਼ ਕੋਈ ਲੱਗਦੀ ਨਾ ਆਣ ਕੇ, ਮਤਲਬ ਲੱਗੀ ਆ, ਤੇ ਮੈਂ ਦੇਖਿਆ ਤੇ ਉਨੀ ਦੇਰ ਚ ਫਾਇਰ ਹੋ ਗਏ ਆ। ਫਾਇਰ ਕਰਦੇ ਕਰਦੇ ਉਹਨਾਂ ਨੇ ਇੱਕ ਨਹੀਂ ਪੰਜ ਫਾਇਰ ਕੱਢੇ ਆ ਤੇ ਅਸੀਂ ਨੀਚੇ ਗਿਰ ਗਏ ਆ। ਬਸ ਇੰਨਾ ਹੀ ਹੋਇਆ। ਦੋ ਮੁੰਡੇ ਸੀਗੇ, ਸਪਲੈਂਡਰ ਮੋਟਰਸਾਈਕਲ। ਪੁਲਿਸ ਤੁਹਾਡੇ ਸਾਹਮਣੇ ਪਹੁੰਚੀ, ਜਦੋਂ ਮੀਡੀਆ ਪਹੁੰਚਿਆ ਉਦੋਂ ਹੀ ਤੋਂ ਪੁਲਿਸ ਵੀ ਆ ਗਈ ਨਾਲ ਹੀ। ਮੈਂ ਕਹਿੰਦੀ ਅੱਜ ਸਾਡੇ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਸਖਤਾਈ ਕੀਤੀ ਜਾਵੇ।
ਸਖਤਾਈ ਕੀਤੀ ਜਾਵੇ ਇੱਥੇ।
ਸਾਰੀ ਗੋਲਡ ਦੀ ਮਾਰਕੀਟ ਹੈ।
ਇੱਦਾਂ ਇੱਕ ਦੁਕਾਨ ਆ, ਦੂਜੀਆਂ ਦੁਕਾਨਾਂ ਵੀ ਹੋਣਗੀਆਂ।
ਜੇ ਹੁਣ ਮਾਰਕੀਟ 'ਚ ਸ਼ਰਮ ਨਾ ਆਈ, ਫਿਰ ਕਿਸੇ ਨੂੰ ਵੀ ਨਹੀਂ ਆਣੀ। ਹਾਂਜੀ, ਮੈਂ ਔਰ ਮੇਰੇ ਹਸਬੰਡ ਦੋਨੋਂ ਬੈਠਦੇ ਆ। ਅਸੀਂ ਨਾ ਸਾਰਾ ਦਿਨ ਸ਼ਾਪ ਤੇ ਬੈਠ ਕੇ ਸਵੇਰੇ ਸਾਡੇ ਸ਼ਾਪ ਤੇ ਆਣਾ, ਸ਼ਾਮ ਨੂੰ ਘਰ ਚੱਲ ਜਾਣਾ। ਨਾ ਸਾਡੀ ਕੋਈ ਕਿਸੇ ਨਾਲ ਗੱਲਬਾਤ ਹੈਗੀ ਹੈ ਕੋਈ ਇੱਦਾਂ ਦੀ। ਮੈਂ ਮੰਗ ਕਰੀ ਪੂਰਾ ਇਨਸਾਫ ਸਾਨੂੰ ਦਿੱਤਾ ਜਾਵੇ। ਸਾਡੀ ਦੁਕਾਨ ਦਾ ਸ਼ੀਸ਼ਾ ਵੀ ਟੁੱਟ ਗਿਆ, ਸਭ ਕੁਝ ਹੋ ਗਿਆ। ਚਲੋ ਸਾਡੀ ਜਾਨ ਬਚ ਗਈ, ਕੋਈ ਗੱਲ ਨਹੀਂ, ਮਗਰ ਅਸੀਂ ਚਾਹੁੰਦੇ ਪੂਰੀ ਸੇਫਟੀ ਹੋਣੀ ਚਾਹੀਦੀ ਇੱਥੇ ਮਾਰਕੀਟ 'ਚ। ਬਿਲਕੁਲ ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਕੁਛ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਆਪਣੇ ਹੱਕ ਦੇ 5 ਸਾਲ ਤੇ ਸਾਡੀ ਦੁਕਾਨ ਪਾਈ ਨੂੰ ਹੋਏ ਹਜੇ। ਮੈਂ ਕਹਿੰਦੀ ਕਾਰਵਾਈ ਕੀਤੀ ਜਾਵੇ, ਉਹ ਮੁੰਡੇ ਫੜੇ ਜਾਣ, ਉਹਨਾਂ ਨੂੰ ਇੱਥੇ ਲਿਆ ਕੇ ਚੌਂਕ 'ਚ ਕੁੱਟਿਆ ਜਾਵੇ, ਗੋਲੀ ਮਾਰ ਦਿੱਤੀ ਜਾਵੇ। ਮੈਂ ਆਪ ਚਾਹੁੰਦੀ ਮੈਂ ਮਾਰਾਂਗੀ ਗੋਲੀ ਉਹਨਾਂ ਨੂੰ। ਅੱਜ ਸਾਡੇ ਤੇ ਚਲਾਈਆਂ, ਅੱਜ ਉਹਨਾਂ ਤੇ ਵੀ ਚੱਲਣੀਆਂ ਚਾਹੀਦੀਆਂ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ। ਇਹ ਸੋਨੇ ਦੀ ਦੁਕਾਨ ਹੈਗੀ ਜੀ। ਹਾਂਜੀ।
ਕੀ ਗੱਲ ਹੋਈ ਹੈ?
ਗੱਲ ਅਸੀਂ ਦੁਕਾਨ ਤੇ ਬੈਠੇ ਹਾਂ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ। ਮੈਂ ਸਮਝਿਆ ਚਲੋ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ।
ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਡਏ, ਸਾਨੂੰ ਫੁਰਤੀ ਕਿਹਨੇ ਕਹਿਣੀ? ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ, ਸਾਡੀ ਸੇਫਟੀ ਕਰੇ ਕਿ ਸਾਨੂੰ ਅਸੀਂ ਜਾਂ ਤਾਂ ਦੁਕਾਨ ਖੋਲਾਂਗੇ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਤੇ ਫਿਰ ਕੀ ਕਰਾਂਗੇ ਕੰਮ। ਨਹੀਂ ਜੀ, ਸ਼ੀਸ਼ੇ ਲੱਗੀ, ਬਾਹਰ ਇਹਨਾਂ ਬਚਾਅ ਹੋ ਗਿਆ ਦਾਤੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਕਿਸੇ ਦੇ ਕਹਿੰਦੇ ਲੇਡੀਜ਼ ਇਹਨਾਂ ਦੀ ਮਿਸਿਸ ਲੱਗੀ?
ਨਹੀਂ। ਮਿਸਿਸ ਮੇਰੇ ਹੀ ਉਹ ਡਿੱਗ ਪਏ, ਮੈਂ ਸਮਝਣ ਲੱਗੀ, ਚਲੋ ਬਚਾਅ ਹੋ ਗਿਆ ਜੀ ਉਹਨਾਂ ਦਾ।
ਹਾਂਜੀ ਸਰ, ਕੀ ਮਾਮਲਾ ਆਇਆ ਜੀ ਜਿਹੜਾ ਗੋਲੀ ਚੱਲੀ ਹੈ ਜੰਡਿਆਲੇ ਦੇ ਵਿੱਚ?
ਇਹ ਜੀ ਜੰਡਿਆਲੇ ਜਿਹੜੀ ਗੋਲੀ ਚੱਲੀ ਆ, ਆਪਣੇ ਉਹਦਾ ਆਪਣੇ ਸੋਨੇ ਦਾ ਕਾਰੋਬਾਰ ਸੀ। ਮੁੰਡੇ ਦੋ ਅਣਪਛਾਤੇ ਆਏ, ਗੋਲੀ ਚਲਾ ਗਏ ਆ। ਬਾਕੀ ਉਹਦਾ ਆਪਾਂ ਸੀਸੀਟੀਵੀ ਕੈਮਰੇ ਦੀ ਟੀਮਾਂ ਲਾਤੀਆਂ, ਕੈਮਰੇ ਵੇਖਣ ਡੇ ਆ। ਜਲਦੀ ਤੋਂ ਜਲਦੀ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਕਿਹੜੀ ਦੁਕਾਨ ਤੇ ਚੱਲੀ ਜੀ ਦੁਕਾਨ?
ਇਹ ਸੋਨੂ ਜੁਐਲਰ ਜੀ।
ਅੱਛਾ ਜੀ, ਕਿਹੜੀ ਜਗ੍ਹਾ ਤੇ ਹੈ?
ਇਹ ਜੀ ਹੈਗਾ ਬਾਲਮੀਕੀ ਚੌਂਕ ਦੇ ਬਿਲਕੁਲ ਨਾਲ ਜੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਲਿਆਂਦਾ ਜੀ?
ਅਜੇ ਤਾਂ ਸੀਸੀਟੀਵੀ ਵੇਖਣ ਡੇ ਜੀ, ਉਸ ਤੋਂ ਬਾਅਦ ਆ ਜੋ ਵੀ ਸਾਹਮਣੇ ਗੱਲ ਆਊਗੀ ਤਾਂ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਕੋਈ ਪੁਰਾਣੀ ਕੋਈ ਇਹਨਾਂ ਨੂੰ ਕੋਈ ਧਮਕੀ ਧਮਕੀ ਫਰੋਤੀ ਫਰਾਤੀ ਦੀ ਕੋਈ ਇਹੋ ਜਿਹੀ ਗੱਲ ਹੈਗੀ ਹੈ?
ਨਹੀਂ ਜੀ, ਪੁਰਾਣੀ ਕੋਈ ਇਹਨਾਂ ਨੇ ਕਫਰੋਤੀ ਨਹੀਂ ਸਾਡੇ ਕੋਲ ਕੋਈ।